ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਹੈਗਾ ਜੀ ਦਿਨ ਸ਼ਨੀਵਾਰ ਦਾ, ਅੱਜ ਹੈਗਾ ਧਨਤੇਰਸ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਧਨਤੇਰਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੀਵਾਲੀ ਦਾ ਤਾਂ ਹਜੇ ਪਤਾ ਨਹੀਂ ਵੀ ਇੱਕੀ ਦੀ ਆ ਕਿ ਵੀਹ ਦੀ ਆ। ਤੇ ਸਫਾਈਆਂ ਦਾ ਜਿਹੜਾ ਆਪਣਾ ਕੰਮ ਆ ਉਹ ਕੰਪਲੀਟ ਹੋ ਚੁੱਕਿਆ। ਫਾਈਨਲ ਲੁੱਕ ਆ ਜਿਹੜੀ ਉਹ ਆਪਾਂ ਨੇ ਕੱਲ ਨੂੰ ਦੇਣੀ ਆ ਆਪਣੇ ਘਰ ਨੂੰ। ਮਤਲਬ ਕਿ ਪਰਦੇ ਵਗੈਰਾ ਹਲੇ ਮੈਂ ਨਹੀਂ ਲਗਾਏ ਹੈਗੇ, ਉਹ ਮੈਂ ਕੱਲ ਨੂੰ ਲਗਾਉਂਗੀ। ਆਪਣਾ ਪਰਦੇ ਵਗੈਰਾ ਕੱਲ ਨੂੰ ਲਵਾਵਾਂ ਲਗਾਵਾਂਗੇ, ਜਿਵੇਂ ਬੈੱਡ ਸ਼ੀਟਾਂ ਚੇਂਜ ਕਰਾਂਗੇ, ਇਹਨਾਂ ਦੇ ਕੱਪੜੇ ਆ ਜਿਹੜੇ ਸੋਫਿਆਂ ਤੇ ਕੱਲ ਨੂੰ ਵਿਛਾਵਾਂਗੇ, ਫਾਈਨਲ ਟੱਚ ਕੱਲ ਨੂੰ ਦੇਵਾਂਗੇ। ਤੇ ਸਫਾਈਆਂ ਆਪਣੀਆਂ ਹੋ ਚੁੱਕੀਆਂ ਕੰਪਲੀਟ। ਤੇ ਹੁਣ ਆਪਾਂ ਚੱਲੇ ਆ ਖੰਨੇ ਨੂੰ। ਖੰਨੇ ਨੂੰ ਇੱਕ ਤਾਂ ਮੇਰੀ ਮੈਡੀਸਨ ਖਤਮ ਹੋਈ ਹੋਈ ਹੈ, ਦੇਖਦੇ ਹਾਂ ਜੇ ਡਾਕਟਰ ਮਿਲ ਗਿਆ ਤਾਂ ਆਪਾਂ ਮੈਡੀਸਨ ਵੀ ਲੈ ਕੇ ਆਵਾਂਗੇ। ਤੇ ਇੱਕ ਅੱਧੀ ਚੀਜ਼ ਲੈ ਕੇ ਆਉਣੀ ਆ ਆਪਾਂ ਨੇ ਦੀਵਾਲੀ ਕਰਕੇ, ਕੁਛ ਨਾ ਕੁਛ ਦੇਖਦੇ ਹਾਂ ਹਨਾ ਕੀ ਲੈ ਕੇ ਆਉਣੇ ਆ। ਤੇ ਧਨਤੇਰਸ ਦੇ ਦਿਨ ਥੋੜਾ ਬਹੁਤਾ ਖਰੀਦ ਲੈਣਾ ਚਾਹੀਦਾ ਕੁਛ ਵੀ, ਤੇ ਉਹ ਆਪਾਂ ਖਰੀਦ ਕੇ ਲੈ ਕੇ ਆਵਾਂਗੇ। ਮੇਰੇ ਨਾ ਹੱਥ ਜਿਹੜੇ ਖਰਾਬ ਹੋ ਚੁੱਕੇ ਆ, ਸਫਾਈਆਂ ਕਰ ਕਰਕੇ ਹੱਥ ਪਾੜ ਚੁੱਕੇ ਨੇ ਸਾਰੇ। ਤੇ ਬਾਕੀ ਹੁਣ ਸਹਿ ਦੇ ਪਾਪਾ ਨੂੰ ਕਿਹਾ, ਉਹ ਆ ਰਹੇ ਨੇ ਤੇ ਹੁਣ ਅਸੀਂ ਜਾਵਾਂਗੇ ਖੰਨੇ ਨੂੰ। ਖੰਨੇ ਨੂੰ ਜਾਵਾਂਗੇ ਤੇ ਖੰਨੇ ਦਾ ਤੁਹਾਨੂੰ ਬਾਜ਼ਾਰ ਦਿਖਾਵਾਂਗੇ, ਉੱਥੇ ਦੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ, ਬਾਜ਼ਾਰ ਘੁਮਾਵਾਂਗੇ, ਸ਼ਾਪਿੰਗਾਂ ਜਿਹੜੀ ਕਰਾਂਗੇ ਦਿਖਾਵਾਂਗੇ ਵੀ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ। ਸਹਿਜ ਦੇ ਪਾਪਾ ਨੂੰ ਕਾਫੀ ਟਾਈਮ ਦੇ ਤੁਰੇ ਹੋਏ ਆ, ਇੰਨਾ ਟਾਈਮ ਲੱਗ ਚੁੱਕਿਆ, ਹਜੇ ਤੱਕ ਨਹੀਂ ਆਏ।
ਬਹੁਤ ਟ੍ਰੈਫਿਕ ਆ, ਪਾਪਾ ਕਹਿੰਦੇ ਬਹੁਤ ਟ੍ਰੈਫਿਕ ਆ।
ਹੈ ਹਾਂ, ਟ੍ਰੈਫਿਕ ਬਹੁਤ ਜ਼ਿਆਦਾ ਏ, ਕਹਿੰਦੇ ਜਾਮ ਲੱਗਿਆ ਪਿਆ। ਤੇ
ਉਹ ਕੱਲ ਫਿਰ ਪਰਸੋਂ ਦੀਵਾਲੀ ਵੀ ਲੋਕੀ ਸ਼ਾਪਿੰਗ ਕਰਨ ਆ ਰਹੇ ਨੇ।
ਹਾਂ, ਉਹਦੇ ਕਰਕੇ। ਤੇ ਦੀਵਾਲੀ ਦੀਆਂ ਸਫਾਈਆਂ ਆਪਾਂ ਨੇ ਕੰਪਲੀਟ A to Z, ਸਾਰੀ ਗੰਦਗੀ ਜਿਹੜੀ ਘਰ ਚੋਂ ਕੱਢ ਚੁੱਕੇ ਆ ਆਪਾਂ।
ਗਾਇਜ਼, ਮੰਮਾ ਨੇ ਨਹੀਂ ਕੀਤੀ, ਅਸੀਂ ਕੀਤੀ ਹੈ।
ਆ ਕੀਤੀ ਆ ਤੁਸੀਂ, ਜਿਹੜਾ ਸਮਾਨ ਮੰਮਾ ਧੋਂਦੀ ਆ ਬਾਅਦ ਵਿੱਚ, ਤੁਸੀਂ ਅਸੀਂ ਵੀ ਜਾਲੇ ਝਾੜ ਲੈ, ਚੀਜ਼ਾਂ ਖਿੱਚ ਲਈਆਂ, ਉਹਦੇ ਥੱਲੇ ਝਾੜੂ ਲਵਾਤਾ।
ਉਹ ਮੰਮਾ ਧੋਤੇ ਆ, ਉਹ ਤਾਂ ਮੰਨਦੇ ਆ।
ਬਾਕੀ ਉਹ ਜਿਹੜੀ ਛੋਟੀ ਛੋਟੀ ਚੀਜ਼ਾਂ ਉਹ ਸਾਰਾ ਕਰਨਾ ਪੈਂਦਾ, ਹਰ ਇੱਕ ਚੀਜ਼ ਕਰਨੀ ਪੈਂਦੀ ਆ।
ਬਾਕ ਉਹ ਮੈਂ ਮੰਨਦਾ ਗਾਇਜ਼, ਮੰਮਾ ਨੇ ਕੀਤਾ, ਬਾਕੀ ਅਸੀਂ ਕੀਤਾ।
ਤੇ ਉਹ ਬਸ ਹੁਣ ਦੇਖਦੇ ਆ, ਇੱਕ ਅੱਧੀ ਬੈੱਡ ਸ਼ੀਟ ਜੇ ਮਿਲ ਗਈ ਬੈੱਡ ਸ਼ੀਟ ਲੈ ਕੇ ਆਵਾਂਗੇ, ਕਿਉਂਕਿ ਹੁਣ ਤਾਂ ਹਜੇ ਮਤਲਬ ਕਿ ਦੀਵਾਲੀ ਨਹੀਂ ਤਾਂ ਸਰਦੀਆਂ 'ਚ ਆ ਜਾਂਦੀ ਆ। ਮੈਂ ਸਰਦੀਆਂ ਦੀਆਂ ਲੈਂਦੀ ਹੁੰਨੀ ਆ ਤੇ ਉਹ ਮੈਂ ਸਰਦੀਆਂ ਦੀਆਂ ਵਿਛਾ ਦਿੰਦੀ ਹੁੰਨੀ ਆ ਜਾਂ ਕੱਢ ਕੇ ਹਨਾ। ਤੇ ਹੁਣ ਨਾ ਗਰਮੀ ਹੋ ਗਈ, ਹਲੇ ਗਰਮੀ ਹੋਏਗੀ ਆ ਬਹੁਤ ਜ਼ਿਆਦਾ, ਹਜੇ ਗਰਮੀ ਵਾਲੀਆਂ ਵਿਛਣਗੀਆਂ, ਸਰਦੀਆਂ ਵਾਲੀਆਂ ਤਾਂ ਵਿਛਣੀਆਂ ਨਹੀਂ। ਤਾਂ ਕਰਕੇ ਇੱਕ ਅੱਧੀ ਚਾਦਰ ਲੈ ਕੇ ਆਉਣੇ, ਬੈੱਡ ਸ਼ੀਟ ਆਪਾਂ। ਤੇ ਬਾਕੀ ਜੋ ਵੀ ਲਿਆਵਾਂਗੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਫਾਈਨਲ ਲੁੱਕ ਆ ਜਿਹੜੀ ਉਹ ਤੁਹਾਨੂੰ ਮੈਂ ਆਪਣੇ ਘਰ ਦੀ ਕੱਲ੍ਹ ਨੂੰ ਦਿਖਾਉਂਗੀ ਸਾਰੀ ਆਪਣੀ ਕੰਪਲੀਟ ਕਰਕੇ ਹਨਾ, ਫਿਰ ਤੁਹਾਨੂੰ ਮੈਂ ਕੱਲ੍ਹ ਨੂੰ ਦਿਖਾਉਂਗੀ। ਤੇ ਜਿਹੜਾ ਗੰਦ ਮੰਦ ਆ ਉਹ ਸਾਰਾ ਆਪਾਂ ਸਫਾਈਆਂ ਕਰ ਚੁੱਕੇ ਆ। ਕਿਚਨ ਦੀ ਸਫਾਈ ਵੀ ਕਰ ਲਈ ਸੀਗੀ, ਵੀਡੀਓ ਨਹੀਂ ਬਣਾਈ ਕਿਉਂਕਿ ਅਸੀਂ ਰਾਤ ਨੂੰ ਕੀਤੀ ਸੀਗੀ ਕਿਚਨ ਦੀ ਸਫਾਈ ਵੀ। ਇੱਕ ਦਿਨ ਇਹ ਕਮਰੇ ਦੀ ਕੀਤੀ ਆ, ਦੂਜੇ ਦਿਨ ਫਿਰ ਰਾਤ ਨੂੰ ਕਿਚਨ ਦੀ ਕੀਤੀ ਸੀਗੀ। ਤੇ ਉਹ ਫਿਰ ਅਸੀਂ ਬਲੌਗ ਨਹੀਂ ਬਣਾਇਆ ਹੈਗਾ ਕਿਉਂਕਿ ਮੈਂ ਸਾਰੇ ਭਾਂਡੇ ਭੁੰਡੇ ਸਜਾਏ ਤੇ ਪਾਪਾ ਨੇ ਮੈਨੂੰ ਬਾਹਰ ਕੱਢ ਕੇ ਦੇਤੇ, ਕਹਿੰਦੇ ਬਾਹਰ ਬੈਠ ਕੇ ਮਾਂਜੀ ਚੱਲ। ਇਹਨਾਂ ਨੇ ਅੰਦਰੋਂ ਚਲੋ ਵਾਲਪੇਪਰ ਵਗੈਰਾ ਸਾਫ਼ ਕਰਤਾ ਸੀ, ਟਾਇਲਾਂ ਟੂਲਾਂ ਧੋਤੀਆਂ ਸੀਗੀਆਂ, ਫਰਿੱਜ ਫਰੁੱਜ ਧੋਤੀ ਸੀਗੀ ਇਹਨਾਂ ਨੇ।
ਤੇ ਮੈਂ ਬਾਹਰ ਬੈਠੀ ਨੇ ਆਪਣੇ ਭਾਂਡੇ ਠਿੱਕਰ ਸਾਰੇ ਉਹ ਕਰ ਲਏ ਸੀਗੇ। ਤੇ ਬਾਕੀ ਜਿਹੜੀ ਚੇਂਜਿਸ ਆ, ਜਿਵੇਂ ਮੈਨੂੰ ਬਹੁਤ ਹੁੰਦਾ ਵੀ ਬੈੱਡਾਂ ਨੂੰ ਚੇਂਜ ਕਰੀਏ, ਉਹ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਉਹ ਸਾਡੇ ਘਰ ਦੇ ਵਿੱਚ ਚੇਂਜਿਸ ਨਹੀਂ ਹੁੰਦੀ, ਕਿਉਂਕਿ ਕਾਣ ਵਿੱਚ ਆ ਕਮਰਾ ਤੇ ਰੂਮ ਜਿਹੜਾ ਸਾਡਾ ਕਾਣ ਦੇ ਵਿੱਚ ਆ, ਉਹਦੇ ਕਰਕੇ ਬੈੱਡ ਨੂੰ ਇੱਧਰ ਉੱਧਰ ਕਿਤੇ ਵੀ ਨਹੀਂ ਲਗਾ ਸਕਦੇ। ਸੈਟਿੰਗ ਸੇਮ ਉਹੀ ਰਹੂਗੀ, ਬਸ ਇਹੀ ਆ ਵੀ ਆਪਾਂ ਗੰਦ ਕੱਢ ਦਿੰਦੇ ਆ ਜਾਂ ਬੈੱਡ ਸ਼ੀਟ ਵਗੈਰਾ ਨਵੀਂ ਕੁਛ ਲੈਂਦੇ ਆ ਚੀਜ਼, ਉਹ ਵਿਛਾ ਦਿੰਦੇ ਆ, ਹਨਾ। ਤੇ ਬਾਕੀ ਜੀ ਚਲੋ ਤੁਹਾਨੂੰ ਹੁਣ ਖੰਨੇ ਜਾ ਕੇ ਮਿਲਦੇ ਆ, ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ।
ਨਾਲ ਹੀ ਜਾਏ,
ਤੇ ਦੇਖੋ ਜੀ ਕਿੰਨਾ ਜ਼ਿਆਦਾ।
ਉਹਦੇ 'ਚ ਦੇਖਾਂਗੇ ਯਾਰ ਕੱਢ ਕੇ ਪਿਆ ਰਸ਼ ਰਸ਼ ਦੇਖੋ ਜੀ
ਨਹੀਂ ਮੰਮਾ, ਬਾਹਰ ਰਿਕਾਰਡਿੰਗ
ਨਹੀਂ ਨਹੀਂ ਨਹੀਂ, ਤੂੰ ਬੋਲ,
ਤਿਉਹਾਰਾਂ ਦਾ,
ਵਲੌਗ ਨਹੀਂ ਵਧੀਆ ਆਉਂਦੀ।
ਉਹ ਸੋਹਣੀ ਆਉਂਦੀ ਹੁੰਦੀ ਆ।
ਇਹ ਤਿਉਹਾਰਾਂ ਦਾ ਰਸ਼ ਦੇਖੋ ਜੀ ਕਿੰਨਾ ਹੈ,
ਗਾਇਸ, ਆ ਦੇਖੋ, ਅਸੀਂ ਖੰਨੇ ਆ ਗਏ, ਕਿੰਨਾ ਟ੍ਰੈਫਿਕ ਹੋਇਆ ਹੋਇਆ ਹੈ।
ਧਨਤੇਰਸ ਵਾਲੇ ਦਿਨ, ਧਨਤੇਰਸ।
ਕੀ ਧਨਤੇਰਸ ਵਾਲੇ ਦਿਨ ਆਏ ਅਸੀਂ।
ਹੂੰ
ਦੇਖੋ ਗਾਇਸ, ਕਿੰਨੀ ਭੀੜ ਹੈ।
ਬਹੁਤ ਜ਼ਿਆਦਾ ਭੀੜ ਹੈ ਹਰ ਕਿਤੇ।
ਔਰ ਕੱਲ ਫੇਰ ਪਰਸੋਂ ਦੀਵਾਲੀ ਨਹੀਂ ਹੈਗੀ, ਲੋਕੀ ਸ਼ਾਪਿੰਗ ਕਰਨ ਆਉਂਦੇ ਨੇ, ਜਿਵੇਂ ਕਿ ਲਾਈਟਾਂ ਲੂਟਾਂ ਲੈਣ ਵਾਸਤੇ, ਪਟਾਕੇ ਵਗੈਰਾ। ਦੇਖੋ ਗਾਇਸ, ਅੱਧਾ ਘੱਟ ਆ, ਅੱਗੇ ਜਾ ਕੇ ਬਾਜ਼ਾਰ 'ਚ ਦੇਖਿਓ ਅਸੀਂ, ਉੱਥੇ ਦਿਖਾਉਂਗੇ ਤੁਹਾਨੂੰ।
ਦੀਵਾਲੀ ਪਤਾ ਨਹੀਂ ਕੱਲ ਨੂੰ, ਪਤਾ ਨਹੀਂ ਪਰਸੋਂ ਨੂੰ।
ਕੱਲ ਨੂੰ ਨਹੀਂ, ਪਰਸੋਂ ਨੂੰ।
ਇੱਕੀ ਤਰੀਕ ਕਹਿੰਦੇ ਨੇ ਲੋਕੀ।
ਕੱਲ ਤਾਂ ਉੱਨੀ ਹੈ।
ਵੀਹ ਆ ਕੱਲ ਨੂੰ, ਉਹ ਤਾਂ ਵੀਹ ਆ।
ਕੱਲ ਉੱਨੀ ਆ। ਅੱਛਾ, ਵੀਹ ਹੈ।
ਹੂੰ ਅੱਜ ਉੱਨੀ ਤਰੀਕ ਆ।
ਦੇਖੋ ਗਾਇਸ, ਅੱਜ ਅਠਾਰਾਂ ਹੈ।
ਉਹ ਦੇਖ ਕਿੰਨੇ ਸੋਹਣੇ, ਉਧਰ ਨੂੰ ਉਧਰ ਨੂੰ ਦਿਖਾ ਵੀ, ਦੁਕਾਨਾਂ ਸਜੀਆਂ ਹੋਈਆਂ।
ਹੈਲੋ, ਹਾਂਜੀ
ਦੇਖੋ ਗਾਇਸ, ਕਿੰਨੇ ਸੋਹਣੇ ਸੋਹਣੇ ਦੁਕਾਨਾਂ ਉਹ ਖਿੱਚੇ ਹੋਈਆਂ ਨੇ।
ਹਾਂਜੀ ਬੋਲੋ ਜੀ। ਉੱਥੇ ਜਿੱਥੇ ਰੱਖੀ ਸੀ
ਅੱਜ ਅਠਾਰਾਂ ਹੈ।
ਹਾਂ, ਤੇ
ਉਹ ਤਾਂ ਆ ਗਿਆ, ਲਿਆਂਦਾ ਦੀ ਉਹਨੂੰ।
ਤੁਸੀਂ ਵੀ ਆ ਜਾਓ ਖੰਨੇ, ਲੈ ਲਓ ਸਮਾਨ, ਦੀਵਾਲੀ ਦੀ ਸ਼ਾਪਿੰਗ ਕਰੋ। ਦੇਖੋ
ਕੀ ਕਹਿਣਾ?
ਗਾਇਸ, ਆ ਦੇਖੋ,
ਕਿੰਨੇ ਸੋਹਣੇ ਇਧਰਲੀ ਸਾਈਡ
ਆਹ ਦੇਖ,
ਆਹ ਤਾਂ ਦੇਖੋ ਗਾਇਸ, ਆ ਕੇ ਤੁਸੀਂ ਵੀ ਲੋਕ ਦੇਖੋ, ਕਿੰਨੀ ਸੋਹਣੀ ਸੋਹਣੀ ਚੀਜ਼ਾਂ ਨੇ।
ਆਹ ਉਹਦੇ ਫਲਾਵਰ ਕਿੰਨੇ ਸੋਹਣੇ
ਅੱਜ
ਦੇਖੋ। ਹੂੰ
ਬਹੁਤ ਰਸ਼ ਆ ਦੇਖੋ ਜੀ, ਲੋਕੀ ਕਿੰਨਾ ਜਮਾਂ ਵੀ ਲੰਘਣ ਨੂੰ ਹੈ ਨਹੀਂ ਜਗ੍ਹਾ, ਕਿੰਨਾ
ਬਾਕੀ ਤੁਸੀਂ ਕੱਲ ਨੂੰ ਦੱਸਿਓ ਕਮੈਂਟ ਕਰਕੇ, ਵਲੌਗ ਕੱਲ ਨੂੰ ਤੁਹਾਡੇ ਤੱਕ ਪਹੁੰਚੂ, ਕੱਲ ਨੂੰ ਨਹੀਂ ਪਰਸੋਂ ਨੂੰ ਪਹੁੰਚੂਗਾ, ਵੀਹ ਤਰੀਕ ਨੂੰ। ਚਲੋ
ਵੀ ਕਿੰਨਾ ਕੁ ਰਸ਼ ਦੇਖਿਆ ਸੀ ਅੱਜ ਔਰ ਕੱਲ੍ਹ ਦੇ ਵਿੱਚ ਤਾਂ ਬਹੁਤ ਰਸ਼ ਹੋਊਗਾ, ਜਾਮ ਹੀ ਆ ਸਾਰੇ ਪਾਸੇ,
ਕੱਲ ਪਰਸੋਂ। ਇਹਨਾਂ ਦੇ ਝੂਮਰ ਇੰਨੇ ਸੋਹਣੇ ਝੂਮਰ ਨੇ ਇਹਨਾਂ ਦੇ ਅੰਦਰ, ਵਾਓ, ਲੱਖਾਂ ਰੁਪਈਏ ਦੇ ਝੂਮਰ ਪਏ ਨੇ ਇਹਨਾਂ ਦੀ ਸ਼ਾਪ ਤੇ।
ਲੱਖਾਂ ਦੇ ਲੱਖਾਂ ਦੇ ਜਲੰਧਰ ਸਾਰਿਆਂ ਨਾਲੋਂ ਸਸਤੇ ਨੇ। ਚੱਲ ਭਾਈ ਮੋਟਰਸਾਈਕਲ ਆ ਲਿਆ।
ਦੇਖੋ ਜੀ ਖੰਨੇ ਬਾਜ਼ਾਰ ਦੀਆਂ ਰੌਣਕਾਂ। ਲਓ ਜੀ, ਇਹ ਹੈਗੀਆਂ ਨੇ ਖੰਨੇ ਬਾਜ਼ਾਰ ਦੀਆਂ ਰੌਣਕਾਂ। ਆਹ ਵੀ ਲੈ ਕੇ ਜਾਣੇ ਆਪਾਂ ਨੇ। ਆ ਚੌਰਸ ਜੇ ਇਸ ਵਾਰ ਵਧੀਆ ਲੱਗਦੇ ਨੇ ਹਨਾ, ਗੇਟਾਂ ਤੇ ਲਾਵਾਂਗੇ, ਸੋਹਣੇ ਲੱਗਦੇ ਨੇ।
ਇਹ ਕਿੱਥੇ ਲੱਗਣਗੇ? ਹੁਣ ਤਾਂ ਆਪਾਂ ਗੇਟ ਵੀ ਐਨ ਵਧੀਆ ਲਵਾ ਲਏ, ਐਨ ਲੱਗਣਗੇ।
ਪਤਾ ਨਹੀਂ ਕਿੰਨਾ ਕਿੰਨਾ ਟਾਈਮ ਲੱਗੂਗਾ ਜਾਣ ਨੂੰ। ਅੱਜ ਚੱਲੀ ਆਂ ਅਜੀਤ ਮਿਲ 'ਚ, ਬਹੁਤ ਸਾਲਾਂ ਬਾਅਦ ਚੱਲੀ ਆਂ ਮੈਂ ਅੱਜ ਅਜੀਤ ਮਿਲ 'ਚ, ਤੇ ਤੁਹਾਨੂੰ ਅੱਜ ਅਜੀਤ ਮਿਲ ਦਿਖਾਉਣੇ ਆ ਖੰਨੇ ਦੀ ਜਾ ਕੇ। ਦੇਖੋ ਜੀ ਰੌਣਕਾਂ ਬਾਜ਼ਾਰ ਦੀਆਂ, ਝੂਮਰ ਲੱਗੇ ਹੋਏ ਨੇ ਸੋਹਣੇ ਸੋਹਣੇ। ਹਾਲੇ ਤਾਂ ਕੱਲ ਤੱਕ ਹੋਊਗੀ ਲਾਈਟਿੰਗ ਵਗੈਰਾ ਹੋਰ ਵੀ ਜ਼ਿਆਦਾ, ਫਿਰ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ। ਆਪਾਂ ਕਿੱਥੇ ਆ ਗਏ?
ਜਾ ਬਾਜ਼ਾਰ ਜਾਣਾ ਜਾ।
ਲਹੇੜੀ, ਹਾਂ ਲਹੇੜੀ ਰੋਡ ਤੇ ਆ ਗਏ, ਆ ਗਏ ਲਹੇੜੀ ਰੋਡ।
ਹੂੰ ਜਾ।
ਆ ਭਾਈ ਕਿਵੇਂ ਗੱਡੀ ਲੱਗ ਗਿਆ ਪਾਗਲ ਗੱਬੇ ਅੱਧੀ।
ਉਹ ਗੱਡੀ ਇੱਥੇ ਨਹੀਂ ਲਾਉਣੀ।
ਹਾਂਜੀ, ਅਸੀਂ ਬਾਜ਼ਾਰ ਵਿੱਚ ਪਹੁੰਚ ਗਏ ਸੀਗੇ। ਅਜੀਤ ਮਿਲ ਅਸੀਂ ਜਾ ਆਏ ਸੀਗੇ, ਉੱਥੇ ਤੋਂ ਜਿਹੜਾ ਕੁਝ ਲੈਣਾ ਸੀ ਉਹ ਲੈ ਆਏ ਸੀਗੇ। ਤੇ ਇੱਥੇ ਮੈਂ ਆਈ ਸੀਗੀ ਬੈੱਡ ਸ਼ੀਟ ਵਗੈਰਾ ਦੇਖਣ, ਕਿਉਂਕਿ ਉੱਥੇ ਮੈਨੂੰ ਪਸੰਦ ਨਹੀਂ ਆਇਆ। ਤੇ ਇੱਕ ਉੱਥੇ ਰਸ਼ ਤਾਂ ਨਹੀਂ ਸੀਗਾ, ਮਤਲਬ ਸਮਾਨ ਦਾ ਖਲਾਰਾ ਤੁਹਾਨੂੰ ਪਤਾ ਅਜੀਤ ਮਿਲਸ ਵਿੱਚ ਬਹੁਤ ਪਿਆ ਹੁੰਦਾ, ਫਿਰ ਉੱਥੇ ਲੱਭਣੀਆਂ ਚੀਜ਼ਾਂ ਬਹੁਤ ਔਖੀਆਂ ਹੋ ਜਾਂਦੀਆਂ ਨੇ, ਹਨਾ। ਤੇ ਮੈਂ ਸਾਡੇ ਪਾਪਾ ਨੂੰ ਕਿਹਾ ਵੀ, ਮੈਂ ਕਿਹਾ ਨਹੀਂ ਚਲੋ ਛੱਡੋ, ਮੇਰੇ ਤੋਂ ਨਹੀਂ ਇੰਨਾ ਮੱਥਾ ਵੱਜਣਾ ਹੈਗਾ, ਤੁਸੀਂ ਆਪਾਂ ਬਾਜ਼ਾਰ ਚੱਲਦੇ ਹਾਂ, ਬਾਜ਼ਾਰ ਚੋਂ ਜਾ ਕੇ ਬੈੱਡ ਸ਼ੀਟ ਜਿਹੜੀ ਆਪਾਂ ਲੈ ਆਉਂਦੇ ਹਾਂ, ਹਨਾ। ਤੇ ਬਾਜ਼ਾਰ ਦੇ ਵਿੱਚ ਫੁੱਲ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ। ਇਹ ਇਹ ਹੈਗਾ ਜੀ ਗੁਰੂ ਅਮਰਦਾਸ ਮਾਰਕੀਟ 'ਚ ਸੀਗੇ ਅਸੀਂ, ਤੇ ਬਾਜ਼ਾਰ ਵਿੱਚ ਜਿਹੜੀਆਂ ਰੌਣਕਾਂ ਨੇ ਉਹ ਫੁੱਲ ਲੱਗੀਆਂ ਹੋਈਆਂ ਸੀਗੀਆਂ। ਇੰਨਾ ਦਿਲ ਲੱਗ ਰਿਹਾ ਸੀਗਾ ਵੀ ਮਤਲਬ ਦਿਲ ਕਰਦਾ ਸੀਗਾ ਵੀ ਬਸ ਬਾਜ਼ਾਰ 'ਚ ਬੈਠੇ ਸਮਾਨ ਹੀ ਦੇਖੀ ਜਾਈਏ। ਇੱਥੇ ਆਪਾਂ ਬੈੱਡ ਸ਼ੀਟ ਵਗੈਰਾ ਦੇਖਣ ਲੱਗ ਗਏ ਸੀਗੇ, ਇੱਥੇ ਮੈਨੂੰ ਪਸੰਦ ਨਹੀਂ ਆਈ ਕੋਈ ਵੀ। ਫਿਰ ਆਪਾਂ ਦੂਜੀ ਸ਼ਾਪ ਤੇ ਗਏ ਜਿੱਥੇ ਓਨਲੀ ਬੈੱਡ ਸ਼ੀਟਸ ਮਿਲਦੀਆਂ ਨੇ, ਇੱਥੇ ਸੂਟ ਵੀ ਮਿਲਦੇ ਨੇ, ਜਿਹਨੇ ਜਿਹਨੇ ਸੂਟ ਲੈਣੇ ਆ ਆ ਜਾਓ ਜਲਦੀ ਜਲਦੀ ਸੂਟ ਲੈ ਲਓ ਮੇਰੀਆਂ ਭੈਣਾਂ। ਤੇ ਇੱਥੇ ਮੈਨੂੰ ਪ੍ਰਿੰਟ ਪਸੰਦ ਨਹੀਂ ਆਏ ਸੀਗੇ ਕੋਈ। ਫਿਰ ਇੱਥੇ ਆਪਾਂ ਬੈੱਡ ਸ਼ੀਟ ਵਾਲੀ ਦੁਕਾਨ ਤੇ ਆ ਗਏ ਸੀਗੇ, ਸ਼ਾਪ ਤੇ। ਇੱਥੇ ਸਿਰਫ ਬੈੱਡ ਸ਼ੀਟ ਵਗੈਰਾ ਹੀ, ਮਤਲਬ ਜੋ ਵੀ ਹੈ ਆਪਣਾ, ਹਨਾ, ਖੱਦਰ ਭੰਡਾਰ ਦੀ ਸ਼ਾਪ ਆ, ਇੱਥੇ ਸਾਰਾ ਕੁਝ ਮਿਲਦਾ, ਟਾਵਲ, ਦਰੀਆਂ ਦੁਰੀਆਂ, ਰਜ਼ਾਈਆਂ, ਹਨਾ। ਤੇ ਆਪਾਂ ਇੱਥੇ ਦੇਖਣ ਲੱਗ ਗਏ ਸੀਗੇ, ਜਿਹੜੀ ਇਹ ਬੈੱਡ ਸ਼ੀਟ ਸੀਗੀਆਂ ਦੋ ਦੋ ਸੌ ਨੂੰ ਸੀਗੀਆਂ, ਪਰ ਇਹ ਨਾ ਕੱਪੜਾ ਥੋੜਾ ਜਿਹਾ ਫਿਸਲਦਾ, ਫਿਰ ਇਹ ਵਿਛਦੀਆਂ ਨਹੀਂ ਹੈਗੀਆਂ, ਫਿਰ ਵਧੀਆ ਨਹੀਂ ਲੱਗਦੀਆਂ ਜਦੋਂ ਬਾਰ-ਬਾਰ ਫਿਸਲੀ ਜਾਂਦੀ ਹੈ ਚਾਦਰ, ਹਨਾ, ਤੁਹਾਨੂੰ ਪਤਾ ਫਿਰ ਚੰਗੀ ਜਿਹੀ ਨਹੀਂ ਲੱਗਦੀ ਹੈਗੀ। ਤੇ ਇੱਥੇ ਆਪਾਂ ਬੈੱਡ ਸ਼ੀਟ ਸਿੰਗਲ ਬੈੱਡ ਲਈ ਦੇਖ ਰਹੇ ਸੀਗੇ। ਤੇ ਆਪਾਂ ਬਸ ਥੋੜੀ ਬਹੁਤੀ ਸ਼ਾਪਿੰਗ ਕੀਤੀ ਹੈ ਜਿਹੜੀ ਜਿਹੜੀ ਜ਼ਿਆਦਾ ਨਹੀਂ ਕੀਤੀ ਹੈਗੀ, ਬਸ ਜਿਹੜੀ ਸਮਾਨ ਦੀ ਆਪਾਂ ਨੂੰ ਜ਼ਰੂਰਤ ਸੀਗੀ ਬਸ ਓਨਾ ਹੀ ਲਿਆ, ਕਿਉਂਕਿ ਪਿਛਲੀ ਤੋਂ ਪਿਛਲੀ ਦੀਵਾਲੀ ਨੂੰ ਜੇ ਕਾਫੀ ਸਮਾਨ ਲੈ ਲਿਆ ਸੀਗਾ ਮੈਂ, ਉਸ ਤੋਂ ਬਾਅਦ ਫਿਰ ਪਿਛਲੀ ਨੂੰ ਵੀ ਲੈ ਲਿਆ ਸੀ। ਜਿਹੜੀ ਜਿਹੜੀ ਚੀਜ਼ ਦੀ ਮੈਨੂੰ ਜ਼ਰੂਰਤ ਹੁੰਦੀ ਆ ਮੈਂ ਉਹੀ ਉਹੀ ਚੀਜ਼ ਲੈਂਦੀ ਹੁੰਦੀ ਆ ਫਿਰ, ਹਨਾ। ਫਿਰ ਆਪਾਂ ਐਵੇਂ ਵਾਧੂ ਦੇ ਖਰਚੇ, ਤੁਹਾਨੂੰ ਪਤਾ ਮੈਡੀਸਨਾਂ ਵੀ ਚੱਲਦੀਆਂ ਨੇ, ਡਾਕਟਰਾਂ ਨੂੰ ਵੀ ਦੇਣੇ ਹੁੰਦੇ ਨੇ, ਸਕੂਲਾਂ 'ਚ ਵੀ ਭਰਨੇ ਹੁੰਦੇ ਨੇ, ਤੇ ਫਿਰ ਜਿਹੜੀਆਂ ਉਹੀ ਚੀਜ਼ਾਂ ਬਾਰ-ਬਾਰ ਆਪਾਂ ਲੈ ਕੇ ਰੱਖਦੇ ਆ ਫਿਰ ਕੋਈ ਫਾਇਦਾ ਵੀ ਨਹੀਂ ਹੈਗਾ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family ਵਲੌਗ ਦੇ ਵਿੱਚ। ਹਾਂਜੀ, ਇਹ ਹੈਗਾ ਨੈਕਸਟ ਡੇ ਤੇ ਇਹਦੇ ਵਿੱਚ ਆਪਾਂ ਲੈ ਕੇ ਆਏ ਸੀਗੇ, ਸਭ ਤੋਂ ਪਹਿਲਾਂ ਜਿਹੜੀ ਸ਼ਾਪਿੰਗ ਕਰਨ ਗਏ ਸੀਗੇ, ਇਹ ਲੈ ਕੇ ਆਏ ਸੀਗੇ ਆਪਾਂ ਮੈਟ, ਹਨਾ, ਹਾਰਟ ਵਾਲੇ ਮੈਟ ਲੈ ਕੇ ਆਏ ਸੀਗੇ ਤੇ ਇਹ ਆਪਾਂ ਨੇ ਰੱਖ ਲਏ। ਤੇ ਸਕੂਟਰੀ ਹੈ ਜਿਹੜੀ ਇਹਦੀ ਹਜੇ ਨਹਾਈ ਧੋਈ ਹੋਣੀ ਆ। ਆਪਾਂ ਤੁਹਾਨੂੰ ਘਰ ਦੀ ਫਾਈਨਲ ਲੁੱਕ ਦਿਖਾ ਦਿੰਨੇ ਆ। ਹਲੇ ਜੇ ਕੁਛ ਲਾਇਆ, ਸਜਾਵਟ ਕੀਤੀ, ਉਹ ਬਾਅਦ ਵਿੱਚ ਦਿਖਾਵਾਂਗੇ ਦੀਵਾਲੀ ਵਾਲੇ ਦਿਨ। ਤੇ ਸਕੂਟਰੀ ਹਜੇ ਧੋਣੀ ਹੈ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਸਵੇਰੇ ਵਾਸ਼ ਕਰੀ ਜਾਊਗੀ। ਤੇ ਇੱਕ ਲੈ ਕੇ ਆਏ ਸੀਗੇ ਕਿਚਨ ਵਾਸਤੇ ਆਪਾਂ, ਦੋ ਲੈ ਕੇ ਆਏ ਸੀ। ਜ਼ਿਆਦਾ ਜ਼ਰੂਰਤ ਇੱਕ ਆਪਾਂ ਨੂੰ ਉੱਥੇ ਪੈਂਦੀ ਆ, ਇੱਕ ਪੈਂਦੀ ਆ ਕਿਚਨ ਦੇ ਵਿੱਚ। ਇਹ ਹਾਰਟ ਵਾਲਾ ਲੈ ਕੇ ਆਏ ਸੀਗੇ। ਤੇ ਦੇਖੋ ਜੀ, ਇੱਧਰੋਂ ਜਿਹੜੀ ਆਪਣੀ ਕਲੀਨਿੰਗ ਐਨ ਬਿਲਕੁਲ ਸਫਾਈ ਜਿਹੜੀ ਆਪਾਂ ਕਰਤੀ ਸੀਗੀ, ਤੇ ਕੱਪ ਵਗੈਰਾ ਆਪਾਂ ਸਾਰੇ ਹਨਾ ਵਾਸ਼ ਕੀਤੇ ਸੀਗੇ, ਵਾਲਪੇਪਰ ਵਗੈਰਾ ਆਪਾਂ ਸਾਰਾ ਜਿਹੜਾ ਪੱਖਾ ਵਗੈਰਾ ਸਾਫ਼ ਕਰਤਾ ਸੀਗਾ। ਤੇ ਇੱਧਰ ਜਿਹੜੇ ਆਪਣੇ ਬਾਕਸ ਨੇ, ਡੱਬੇ ਨੇ ਜਿਹੜੇ ਵੀ ਆਪਾਂ ਸਾਰੇ ਧੋਤੇ ਸੀਗੇ, ਸਮਾਨ ਕੱਢ ਕੇ ਨਹੀਂ ਸੀ ਵਾਸ਼ ਕੀਤੇ, ਉੱਪਰੋਂ ਹੀ ਵਾਸ਼ ਕਰਤੇ ਸੀਗੇ, ਕਿਉਂਕਿ ਸਮਾਨ ਕੱਢ ਕੇ ਪਹਿਲਾਂ ਮੈਂ ਵਾਸ਼ ਕਰ ਲਏ ਸੀਗੇ। ਤੇ ਹੁਣ ਮੈਂ ਨਾਲ ਦੀ ਨਾਲ ਕਰ ਦਿੰਦੀ ਹੁੰਦੀ ਹਾਂ ਜਿਹੜੀ ਚੀਜ਼ ਪਾਉਣੀ ਹੁੰਦੀ ਆ, ਤੇ ਨਾਲ ਦੀ ਨਾਲ ਜਿਹੜਾ ਆਪਾਂ ਵਾਸ਼ ਕਰ ਦਿੰਦੇ ਹੁੰਦੇ ਆ। ਤੇ ਲਓ ਜੀ, ਇੱਧਰ ਆਪਾਂ ਅੱਜ ਦੇਸੀ ਘਿਓ ਵੀ ਬਣਾ ਕੇ ਰੱਖਿਆ। ਇਹ ਆ ਜੀ ਆਪਣੀ ਫਾਈਨਲ ਕਿਚਨ ਦੀ ਲੁੱਕ। ਕਿਚਨ ਆਪਣੀ ਕਲੀਨ ਹੋ ਚੁੱਕੀ ਆ। ਤੇ ਹੁਣ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ ਦੂਸਰਾ ਰੂਮ। ਇਹ ਰੂਮ ਦੇ ਵਿੱਚ ਜਿਹੜੀ ਬੈੱਡ ਸ਼ੀਟ ਆ ਮੈਂ ਪੁਰਾਣੀ ਵਿਛਾਈ ਜਿਹੜੀ, ਥੋੜਾ ਟਾਈਮ ਹੋਇਆ ਲਈ ਨੂੰ ਇਹਨੂੰ। ਤੇ ਅੱਜ ਇੱਧਰ ਵਾਸਤੇ ਆਪਾਂ ਬੈੱਡ ਸ਼ੀਟ ਨਹੀਂ ਲੈ ਕੇ ਆਏ, ਕਿਉਂਕਿ ਪੰਗਾ ਪਤਾ ਕੀ ਪੈਂਦਾ ਏ, ਮੰਨ ਲਓ ਜੇ ਆਪਾਂ ਬੈੱਡ ਸ਼ੀਟ ਲੈਂਦੇ ਆ ਸਰਦੀਆਂ ਵਾਲੀ, ਤਾਂ ਹਜੇ ਗਰਮੀ ਆ, ਵਿਛਣੀ ਨਹੀਂ ਸੀਗੀ, ਤੇ ਮੈਂ ਲੈ ਕੇ ਆਈ ਆ ਫਿਰ ਇੱਕ ਸਰਦੀਆਂ ਵਾਲੀ ਹੈ ਨਾ। ਤੇ ਸਰਦੀਆਂ ਵਾਲੀ ਲਿਆਉਣ ਨਾ, ਸੌਰੀ, ਗਰਮੀਆਂ ਵਾਲੀ ਲੈ ਕੇ ਆਈ ਆ, ਉਹ ਮੈਂ ਉੱਧਰਲੇ ਰੂਮ 'ਚ ਵਿਛਾਤੀ। ਲਓ ਜੀ, ਇੱਧਰ ਵੀ ਜਿਹੜੀ ਆਪਾਂ ਸਾਰੀ ਕਲੀਨਿੰਗ ਜਿਹੜੀ ਆਪਾਂ ਕਰਤੀ, ਤੇ ਸੋਫੇ ਧੋਤੇ ਸੀਗੇ, ਇਹਨਾਂ ਦੇ ਕੱਪੜੇ ਆ ਜਿਹੜੇ ਇਹ ਵਾਲੇ ਇਸ ਵਾਰ ਵਿਛਾਤੇ ਆਪਾਂ ਨੇ। ਤੇ ਤੁਹਾਨੂੰ ਦੱਸਿਆ ਸੀਗਾ ਫੋਟੋ ਵਗੈਰਾ ਸਾਰਾ ਕੁਝ, ਵਾਲਪੇਪਰ ਵਗੈਰਾ ਸਾਰਾ ਸਾਫ਼ ਕਰਤਾ ਸੀਗਾ। ਦੇਖੋ ਜੀ, ਤੇ ਇਹ ਰੂਮ ਦੀ ਹੈਗੀ ਆ ਇਹ ਵਾਲੀ ਲੁੱਕ। ਤੇ ਆਪਾਂ ਇਦਾਂ ਸਾਫ਼ ਕੀਤਾ, ਲੁੱਕ ਤਾਂ ਸੇਮ ਰਹੂਗੀ ਕਿਉਂਕਿ ਚੇਂਜਸ ਵਗੈਰਾ ਨਹੀਂ ਕਰ ਸਕਦੇ ਆਪਾਂ। ਤੇ ਬੈੱਡ ਸ਼ੀਟ ਇਹਦੇ ਪਰ ਇਹ ਵਿਛਾਈ ਸੀਗੀ। ਤੇ ਆ ਜਾਓ ਜੀ ਹੁਣ ਦੂਸਰੇ ਰੂਮ 'ਚ, ਬੈਡਰੂਮ 'ਚ। ਸੋਫਿਆਂ ਦਾ ਕੱਪੜਾ ਆਪਾਂ ਨੇ ਉਹੀ ਵਿਛਾਇਆ ਜਿਹੜਾ ਪਹਿਲਾਂ ਹੁੰਦਾ ਸੀਗਾ, ਤੇ ਕਿਉਂਕਿ ਜਿਹੜਾ ਮੈਂ ਦੂਆ ਵਿਛਾਉਂਦੀ ਸੀ ਉਹ ਮੈਂ ਨਹੀਂ ਹੁਣ ਵਿਛਾਇਆ। ਮੈਂ ਕਿਹਾ ਹੁਣ ਤਾਂ ਵਾਸ਼ ਆਪਣੇ ਸੋਫਿਆਂ ਜਿਹੜੇ ਐਨ ਬਿਲਕੁਲ ਸਾਫ਼ ਸੁਥਰੇ ਨੇ, ਤਾਂ ਕਰਕੇ ਸੋਫਿਆਂ ਤੇ ਫਿਰ ਹੁਣ ਆਪਾਂ ਆਹ ਕਵਰ ਵਿਛਾਤੇ। ਤੇ ਇੱਧਰੋਂ ਆਪਾਂ ਨੇ ਜਿਹੜੀ ਸਾਰੀ ਸੈਟਿੰਗ ਆ ਸਾਰਾ ਇਹਨੂੰ ਸਾਫ਼ ਕਰ ਲਿਆ ਸੀਗਾ। ਦੇਖੋ ਜੀ, ਇੱਥੇ ਅਭਿਜੋਤ ਬੈਠਾ ਟੀਵੀ ਦੇਖ ਰਿਹਾ ਸੀਗਾ ਤੇ ਉਹਦੇ ਵਾਲ ਖੁੱਲੇ ਆ, ਕਹਿੰਦਾ ਮੰਮਾ ਮੈਨੂੰ ਵਿੱਚ ਨਾ ਲਿਓ। ਇਹ ਸਾਰੀਆਂ ਪਿਕਸ ਵਗੈਰਾ ਸਾਰਾ ਸਾਫ਼ ਕਰ ਲਿਆ ਸੀ ਆਪਾਂ ਨੇ। ਤੇ ਇਹ ਆ ਜੀ ਸੋਫੇ ਦੀ ਲੁੱਕ, ਦੇਖੋ ਕਿੰਨਾ ਕਲੀਨ ਹੋ ਗਿਆ, ਬਿਲਕੁਲ ਹੀ ਕਲੀਨ ਹੋ ਗਿਆ ਸੋਫਾ ਵਾਸ਼ ਕਰੇ ਤੋਂ। ਤੇ ਲਓ ਜੀ, ਇਧਰੋਂ ਹੈਗੀ ਆ ਜੀ, ਆਹ ਹੈਗੀ ਆ ਬੈੱਡ ਸ਼ੀਟ ਆਪਾਂ ਨੇ ਜਿਹੜੀ ਨਿਊ ਲਿਆਂਦੀ ਆ। ਇਹ ਮੈਂ ਤਾਂ ਕਰਕੇ ਇਦਾਂ ਦੀ ਲੈ ਕੇ ਆਈ, ਚਾਹੇ ਬੇਸ਼ੱਕ ਓਲਡ ਫੈਸ਼ਨ ਦੀ ਆ, ਕਿਉਂਕਿ ਮੈਂ ਨਾ ਹੁਣ ਅੱਕ ਗਈ ਸੀਗੀ ਨਿਊ ਫੈਸ਼ਨ ਦੀਆਂ ਬੈੱਡ ਸ਼ੀਟਾਂ ਵਿਛਾ ਵਿਛਾ ਕੇ। ਮੈਨੂੰ ਇਹ ਸੀਗਾ ਵੀ ਮੈਂ ਨਾ ਕੋਈ ਫਲਾਵਰ ਜਿਹੀ ਵਾਲੀ ਲਵਾਂ ਬਸ, ਹਨਾ। ਮੈਨੂੰ ਇਹ ਸੋਹਣੀ ਲੱਗੀ, ਫਿਰ ਆਪਾਂ ਇਹ ਵਾਲੀ ਬੈੱਡ ਸ਼ੀਟ ਆ ਜਿਹੜੀ ਲਿਆਏ ਆ। ਤੇ ਇੱਕ ਲੈ ਕੇ ਆਏ ਆ ਆਪਾਂ ਇੱਧਰਲੀ ਬੈੱਡ ਸ਼ੀਟ।
ਇਹ ਮੈਂ ਦੋ ਕਾਟਨ ਦੀਆਂ ਲਿਆਈ, ਕਿਉਂਕਿ ਤੁਹਾਨੂੰ ਪਤਾ ਹਜੇ ਸਰਦੀਆਂ ਵਾਲੀ ਨਹੀਂ ਵਿਛਣੀ ਹੈਗੀ। ਤੇ ਉਧਰ ਦੇਖੋ ਜੀ, ਜਿਹੜੇ ਆਪਣੇ ਟੈਡੀ ਬੀਅਰ ਪਏ ਨੇ ਵਾਸ਼ ਕੀਤੇ ਹੋਏ, ਸਾਰੇ ਆਪਾਂ ਰੱਖਤੇ। ਤੇ ਇੱਕ ਲੈ ਕੇ ਆਇਆ ਜੀ ਆਪਾਂ ਗੱਦਾ, ਹਨਾ, ਇਹ ਵਾਲੇ ਬੈੱਡ ਦਾ, ਕਿਉਂਕਿ ਇਹ ਵਾਲੇ ਬੈੱਡ ਦਾ ਗੱਦੇ ਨੇ ਜਿਹੜੇ ਅਸੀਂ ਇੱਧਰ ਰੱਖੇ ਹੋਏ ਨੇ, ਤੇ ਇਹ ਵਾਲੇ ਬੈੱਡ ਦੇ ਉੱਤੇ ਮੈਂ ਗੱਦੇ ਦੂਜੇ ਵਿਛਾਏ ਹੋਏ ਸੀਗੇ ਰੂਮ ਵਾਲੇ, ਹਨਾ। ਤੇ ਮੈਨੂੰ ਹੁਣ ਇਹ ਇਹਦੀ ਬਹੁਤ ਸਖਤ ਜ਼ਰੂਰਤ ਸੀਗੀ ਗੱਦੇ ਦੀ, ਤਾਂ ਕਰਕੇ ਫਿਰ ਮੈਂ, ਤੁਹਾਨੂੰ ਪਤਾ ਆਪਾਂ ਭੈਣਾਂ ਨੂੰ ਹੁੰਦਾ ਹੀ ਆ ਵੀ ਆਪਾਂ ਦੀਵਾਲੀ ਨੂੰ ਕੁਛ ਨਾ ਕੁਛ ਲੈਣਾ ਹੁੰਦਾ ਏ, ਤੇ ਦੀਵਾਲੀ ਨੂੰ ਆਪਾਂ ਆਪਣੀ ਪਹਿਲਾਂ ਹੀ ਸੇਵਿੰਗ ਕਰਕੇ ਰੱਖਣ ਲੱਗ ਜਾਂਦੇ ਆ, ਹਨਾ। ਤੇ ਮੈਂ ਤਾਂ ਖਾਸ ਕਰਕੇ ਕਰਦੀ ਹੁੰਦੀ ਆ, ਮੈਨੂੰ ਇਹ ਹੁੰਦਾ ਵੀ ਦੀਵਾਲੀ ਨੂੰ ਕੁਛ ਨਾ ਕੁਛ ਖਰੀਦਾਂਗੇ। ਤੇ ਦੀਵਾਲੀ ਨੂੰ ਆਪਾਂ ਇੱਕ ਗੱਦਾ ਲੈ ਕੇ ਆਏ ਆ ਮੈਟਰਸ, ਤੇ ਨਾਲ ਹੀ ਆਪਾਂ ਬੈੱਡ ਸ਼ੀਟ ਲਈ ਆ। ਤੇ ਜਰੂਰ ਦੱਸਿਓ ਤੁਹਾਨੂੰ ਬੈੱਡ ਸ਼ੀਟ ਕਿੱਦਾਂ ਦੀ ਲੱਗੀ। ਆਹ ਵਾਲੀ ਬੈੱਡ ਸ਼ੀਟ ਮੈਨੂੰ ਬਹੁਤ ਪਿਆਰੀ ਲੱਗੀ ਆ, ਕਲਰ ਵੀ ਬਹੁਤ ਪਿਆਰਾ ਲੱਗਿਆ। ਇਹ ਹੈ ਸਿੰਪਲ ਜੀ, ਚਲੋ ਪਰ ਮੈਨੂੰ ਫਲਾਵਰ ਵਾਲੀ ਆ ਵਧੀਆ ਲੱਗੀ ਆ। ਤੇ ਇਹ ਹੈਗੀ ਆ ਜੀ ਆਪਣੇ ਘਰ ਦੀ ਫਾਈਨਲ ਲੁੱਕ। ਤੇ ਸਾਰਾ ਵਾਲਪੇਪਰ ਵਗੈਰਾ ਆਪਾਂ ਨੇ ਸਾਫ਼ ਕਰਤਾ ਸੀਗਾ, ਤੇ ਗੇਟ ਵਗੈਰਾ ਵੀ ਜਿਹੜੇ ਆਪਾਂ ਨੇ ਸਾਫ਼ ਕਰਤੇ ਸੀ, ਪਰਦੇ ਵਗੈਰਾ ਜਿਹੜੇ ਆਪਾਂ ਨੇ ਲਗਾਤੇ। ਤੇ ਇਹ ਹਾਰਟ ਵਾਲੇ ਮੈਨੂੰ ਬਹੁਤ ਸੋਹਣੇ ਲੱਗੇ। ਇਹ ਲੈ ਕੇ ਆਈ ਸੀਗੀ ਮੈਂ, ਇਹ ਇੱਕ ਲੈ ਕੇ ਆਈ ਸੀ ਮੈਂ ਉਹਦੇ ਚੋਂ, ਅਜੀਤ ਮਿਲ ਚੋਂ, ਤੇ ਇੱਕ ਲੈ ਕੇ ਆਏ ਆਪਾਂ ਮੈਟਰਸ, ਹਨਾ। ਬੈੱਡ ਸ਼ੀਟ ਮੈਨੂੰ ਪਸੰਦ ਨਹੀਂ ਸੀ ਆਈਆਂ, ਤਾਂ ਕਰਕੇ ਮੈਂ ਉੱਥੇ ਤੋਂ ਲਈਆਂ ਨਹੀਂ ਹੈਗੀਆਂ। ਤੇ ਲਓ ਜੀ, ਆਪਣੇ ਘਰ ਦੀ ਸਫਾਈ ਐਨ ਬਿਲਕੁਲ ਚੰਗੀ ਤਰ੍ਹਾਂ ਹੋ ਚੁੱਕੀ ਆ। ਤੇ ਜੇ ਤੁਹਾਨੂੰ ਮੇਰੇ ਘਰ ਦੀ ਸਫਾਈ ਵਧੀਆ ਲੱਗੀ ਤੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ ਤੇ ਕਰਾਂਗੇ ਸ਼ਾਪਿੰਗ ਦੀਵਾਲੀ ਦੀ ਹੋਰ ਥੋੜੀ ਬਹੁਤੀ। ਤੇ ਮਿਲਦੇ ਹਾਂ ਤੁਹਾਨੂੰ ਫਿਰ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, take care, bye bye.